ਸੰਸਦ ਮੈਂਬਰ ਮਾਲਵਿੰਦਰ ਕੰਗਵਲੋ ਹਲਕਾ ਚਮਕੌਰ ਸਾਹਿਬ ਦੇ ਸਕੂਲ ਦੇ ਬੱਚਿਆਂ ਨੂੰ ਪਾਰਲੀਮੈਂਟ ਦਾ ਦੌਰਾ ਕਰਵਾਇਆ ਗਿਆ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਹਿਲੀ ਵਾਰ ਸਕੂਲ ਦੇ ਬੱਚਿਆਂ ਦਾ ਪਾਰਲੀਮੈਂਟ ਟੂਰ ਕਰਵਾਇਆ ਗਿਆ ਪੰਜਾਬ ਇੰਟਰਨੈਸ਼ਨਲ ਪਬਲਿਕ ਸਕੂਲ ਚ ਕੌਰ ਸਾਹਿਬ ਦੇ ਬੱਚਿਆਂ ਨੂੰ ਦੌਰਾ ਕਰਵਾ ਕੇ ਪਾਰਲੀਮੈਂਟ ਸੈਸ਼ਨ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਸਰਦੀਆਂ ਦੇ ਮੌਸਮ ਵਿੱਚ ਕਿਸ ਤਰ੍ਹਾਂ ਕਾਰਗੁਜ਼ਾਰੀ ਚੱਲਦੀ ਹੈ ਪੂਰੀ ਜਾਣਕਾਰੀ ਦਿੱਤੀ ਗਈ ਇਸ ਦੌਰਾਨ ਬੱਚਿਆਂ ਨੂੰ ਖਾਸ ਤਰ੍ਹਾਂ ਦੀ ਜਾਣਕਾਰੀ ਮਾਲਵਿੰਦਰ ਕੰਗ ਦੇ ਵੱਲੋਂ ਮੁਹੱਈਆ ਕਰਵਾਈ ਗਈ ਤੇ ਬੱਚਿਆਂ ਤੇ ਸਕੂਲ ਪ੍ਰਬੰਧਕ ਵੱਲੋਂ ਸੰਸਦ ਮੈਂਬਰ ਮਾਲਵਿੰਦਰ ਕੰਗ ਦਾ ਧੰਨਵਾਦ ਕੀਤਾ ਗਿਆ ਸਤਿਕਾਰ ਜੀ ਅਸੀਂ ਇਸ ਟਾਈਮ ਖੜੇ ਆਂ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਯਾਨੀ ਕਿ ਪਾਰਲੀਮੈਂਟ ਦਿੱਲੀ ਵਿਖੇ ਅੱਜ ਸਾਡੇ ਇੱਥੇ ਜਿਹੜੇ ਮੇਰੇ ਲੋਕ ਸਭਾ ਹਲਕਾ 'ਚ ਵਿਧਾਨ ਸਭਾ ਚਮਕੌਰ ਸਾਹਿਬ ਹੈ ਜਿਹੜੀ ਸਭ ਤੋਂ ਪਵਿੱਤਰ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਉੱਥੋਂ ਪੰਜਾਬ ਇੰਟਰਨੈਸ਼ਨਲ ਸਕੂਲ ਦੇ ਜਿਹੜਾ ਸਾਡਾ ਮੈਨੇਜਮੈਂਟ ਹੈ ਉਹਨਾਂ ਦੇ ਟੀਚਰ ਸਹਿਬਾਨ ਔਰ ਉਹਨਾਂ ਦੇ ਸਟੂਡੈਂਟ ਬੜੇ ਪਿਆਰੇ ਬੱਚੇ ਜਿਹੜੇ ਆ ਅੱਜ ਪਾਰਲੀਮੈਂਟ ਦੇਖਣ ਦਿੱਲੀ ਵਿਖੇ ਆਏ ਸੀ ਜਿੱਥੇ ਮੈਂ ਇਹਨਾਂ ਦਾ ਸਾਰਿਆਂ ਦਾ ਸਵਾਗਤ ਕਰਦਾ ਹਾਂ ਉੱਥੇ ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਦੇਸ਼ ਦੀ ਸਾਰੇ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਲੋਕਤੰਤਰ ਹੈ ਸਾਡਾ ਮੂਲ ਉਸ ਲੋਕਤੰਤਰ ਦਾ ਜਿਹੜਾ ਪਾਰਲੀਮੈਂਟ ਹੈ ਇੱਥੇ ਦੇਸ਼ ਵਾਸਤੇ ਨੀਤੀਆਂ ਤੇ ਨਿਯਮ ਘੜੇ ਜਾਂਦੇ ਆ। ਸੋ ਇਹ ਜਿਹੜੇ ਸਾਡੇ ਬੱਚੇ ਬੱਚੀਆਂ ਇੱਥੇ ਆਏ ਆ ਪੰਜਾਬ ਇੰਟਰਨੈਸ਼ਨਲ ਸਕੂਲ ਪੇਪਲ ਮਾਜਰਾ ਚੰਕੌਰ ਸਾਹਿਬ ਤੋਂ। ਇਹਨਾਂ ਨੇ ਕੱਲ ਨੂੰ ਪੰਜਾਬ ਦਾ ਦੇਸ਼ ਦਾ ਭਵਿੱਖ ਬਣਾਣਾ ਹੈ। ਕਿਤੇ ਇਹਨਾਂ ਤੇ ਭਵਿੱਖ ਦੀਆਂ ਜਿਹੜੀਆਂ ਕਾਮਯਾਬੀਆਂ ਲਈ ਮੈਂ ਸ਼ੁਭ ਕਾਮਨਾਵਾਂ ਦਿੰਦਾ। ਉੱਥੇ ਮੈਂ ਮੈਨੇਜਮੈਂਟ ਦਾ ਵੀ ਸਾਰੇ ਟੀਚਰ ਸਾਹਿਬਾਨਾਂ ਨੂੰ ਧੰਨਵਾਦ ਵੀ ਕਰਦਾ। ਔਰ ਇਹਨਾਂ ਬੱਚਿਆਂ ਤੋਂ ਬਹੁਤ ਸਾਰੀਆਂ ਉਮੀਦਾਂ ਰੱਖਦਾ ਹੋਇਆ ਕਿ ਇਹ ਪੰਜਾਬ ਔਰ ਦੇਸ਼ ਦੀ ਬਿਹਤਰ ਜਿਹੜੀਆਂ ਸੇਵਾਵਾਂ ਦੇਣਗੇ ਉਹਨਾਂ ਵਾਲੇ ਟਾਈਮ ਸਾਡਾ ਪ੍ਰੇਖ ਬਣਨਗੇ ਬਿਹਤਰ ਲੀਡਰ ਬਣਨਗੇ ਅਡਾਟ ਫੀਲਡ ਵਿੱਚ ਉਹਨਾਂ ਲਈ ਇਹਨਾਂ ਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਤੇ ਇਹਨਾਂ ਸਾਰੇ ਮੈਨੇਜਮੈਂਟ ਦਾ ਧੰਨਵਾਦ ਕਰਦਾ ਹਾਂ। ਸ੍ਰੀ ਅਦੀਸ਼ੀਰ ਕਾਲ ਜੀ ਅਸੀਂ ਸਾਰੇ ਵਿਦਿਆਰਥੀਆਂ ਵੱਲੋਂ ਆਪਣੇ ਸਤਕਾਰਯੋਗ ਪ੍ਰੋਜੈਕਟ ਮੈਨੇਜਮੈਂਟ ਅਤੇ ਸਾਡੇ ਮੈਂਬਰ ਪਾਰਲੀਮੈਂਟ ਮਾ ਜਿੰਦਰ ਸਿੰਘ ਦਾ ਤੁਮ ਜਿਆਦਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦੀ ਬਤੌਲਤ ਅੱਜ ਪਾਰਲੀਮੈਂਟ ਤੋਂ ਉਹ ਤਾਂ ਬ੍ਰੀਸ ਸਕਸੈਸਫੁਲਯ ਅਕੰਪਲਿਸ਼ ਕੀਤਾ ਹੈ ਸੋ ਸਾਡੇ ਸਾਰੇ ਮਤਲਬ ਤੁਹਾਡਾ ਤੈ ਦੇ ਰੂਪ ਸ਼ੁਕਰਾਨਾ ਕਰਦੇ ਆਂ ਮੈਂਬਰ ਆਫ ਪਾਰਲੀਮੈਂਟ ਸਰਦਾਰ ਕੁਲਵਿੰਦਰ ਸਿੰਘ ਕਾਨਵੇਂ ਸਾਨੂੰ ਆਪਣਾ ਕੀ ਸਮਾਂ ਕੱਟ ਕੇ ਪਾਰਲੀਮੈਂਟ ਦੇ ਵਿੱਚ ਖੁਦ ਆ ਕੇ ਹਰ ਇੱਕ ਚੀਜ਼ ਦਾ ਚੰਗੀ ਤਰ੍ਹਾਂ ਸਾਰਾ ਜਾਣਕਾਰੀ ਦਿੱਤੀ ਆ ਤੇ ਫਿਊਚਰ ਦੇ ਬਾਰੇ ਬਹੁਤ ਗਾਈਡਲਾਈਨਸ ਦਿੱਤੀਆਂ ਜਿਨ੍ਹਾਂ ਤੋਂ ਸਾਡੇ ਫਿਊਚਰ ਨੂੰ ਬਹੁਤ ਕਮਾਂਡ ਆ ਅਸਲ ਵਿੱਚ ਬਹੁਤ ਤੈ ਦੇ ਰੂਪ ਸ਼ੁਕਰਾਨਾ ਕਰਦੇ ਆਂ ਅਸੀਂ ਅੱਜ ਸੈਸ਼ਨ ਦਾ ਕੁਐਸ਼ਨ ਆਰ ਅਟੈਂਡ ਕੀਤਾ ਜਿਦੇ ਵਿੱਚ ਅਸੀਂ ਦੇਖਿਆ ਕਿ ਕਿਵੇਂ ਸਾਡੇ ਰਿਪ੍ਰੈਜ਼ੈਂਟੇਟਿਵਸ ਨੇ ਜਿਹੜੇ ਉਹ ਇੱਕ ਦੂਜੇ ਨੂੰ ਕੁਐਸ਼ਨਸ ਕਰਦੇ ਨੇ ਤੇ ਸਾਨੂੰ ਇਹ ਬਹੁਤ ਜ਼ਿਆਦਾ ਨੋਲੇਜੇਬਲ ਲੱਗਿਆ ਉਸ ਤੋਂ ਬਾਅਦ ਅਸੀਂ ਆਪਣੀ 올ਡ ਪਾਰਲੀਮੈਂਟ ਵਿਜ਼ਿਟ ਕੀਤੀ ਜਿੱਥੇ ਸਾਨੂੰ ਬਹੁਤ ਜ਼ਿਆਦਾ ਜਾਣਕਾਰੀ ਮਿਲੀ ਅੱਜ ਸਾਨੂੰ ਪਤਾ ਲੱਗਿਆ ਔਰ ਕਿਹਦੇ ਹਿਸਟੋਰੀਕਲ ਇਵੈਂਟਸ ਬਾਰੇ ਤੇ ਜਿੱਥੇ ਕਨਸਟੀਟਿਊਐਂਟ ਅਸੈਂਬਲੀ ਨੇ ਬੈ ਕੇ ਸੰਵਿਧਾਨ ਨੂੰ ਬਣਾਇਆ ਸੀ ਅਸੀਂ ਉਹ ਜਗ੍ਹਾ ਨੂੰ ਵੇਖਣ ਗਿਆ ਸੀ ਥੈਂਕ ਯੂ ਅਸੀਂ ਸਰਦਾਰ ਮਾਲਵਿੰਦਰ ਸਿੰਘ ਕੰਗ ਦਾ तहे ਦਿਲੋਂ ਧੰਨਵਾਦ ਹਾਂ ਕਿ ਉਹਨਾਂ ਨੇ ਸਾਨੂੰ ਇੱਥੇ ਪਾਰਲੀਮੈਂਟ ਦਿਖਾਇਆ ਅਤੇ ਬਹੁਤ ਵਧੀਆ ਗਾਈਡ ਕੀਤਾ ਧੰਨਵਾਦ ਕੀ ਤੁਸੀਂ ਵੀ ਆਪਣੇ ਵਹੀਕਲ ਕਾਰ ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ ਫਤਿਹ ਇੰਸ਼ੋਰੈਂਸ ਸੋਲੂਸ਼ਨ ਆਈ ਐਨ ਸੀ ਤੁਹਾਡੇ ਘਰ ਲਈ ਲੈ ਕੇ ਆਏ ਨੇ ਪਰੋਸੀ ਮੰਦ ਸਸਤੀ ਇੰਸ਼ੋਰੈਂਸ ਸੇਵਾ ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਅੱਜ ਹੀ ਸੰਪਰਕ ਕਰੋ ਫਤਿਹ ਇੰਸ਼ੋਰੈਂਸ ਤੁਹਾਡੇ ਭਰੋਸੇ ਦਾ ਸਾਥੀ